ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਬਾਸਮਤੀ ਦੀਆਂ ਅਗੇਤੀਆਂ ਲੱਗਣ ਵਾਲੀਆਂ ਕਿਸਮਾਂ ਦੀ ਪਨੀਰੀ ਦੀ ਬਿਜਾਈ ਬਾਰੇ ਗੱਲ ਕਰਾਂਗੇ। ਕਿਹੜੀਆਂ-ਕਿਹੜੀਆਂ ਕਿਸਮਾਂ ਦੀ ਪਨੀਰੀ ਆਪਾਂ ਅਗੇਤੀ ਲਾਉਣੀ ਹੈ, ਕਿਹੜੀਆਂ-ਕਿਹੜੀਆਂ ਕਿਸਮਾਂ ਦੀ ਪਨੀਰੀ ਆਪਾਂ ਲੇਟ ਲਗਾਉਣੀ ਹੈ। ਜ਼ਿਆਦਾ ਸਮਾਂ ਲੈਣ ਵਾਲੀਆਂ ਜਿਹੜੀਆਂ ਕਿਸਮਾਂ ਹੁੰਦੀਆਂ ਨੇ, ਉਹਨਾਂ ਦੀ ਪਨੀਰੀ ਆਪਾਂ ਅਗੇਤੀ ਲਗਾਉਂਦੇ ਹਾਂ, ਜਦੋਂ ਕਿ ਘੱਟ ਸਮਾਂ ਲੈਣ ਵਾਲੀਆਂ ਜਿਹੜੀਆਂ ਕਿਸਮਾਂ ਨੇ, ਉਹਨਾਂ ਦੀ ਪਨੀਰੀ ਆਪਾਂ ਲੇਟ ਲਗਾਉਂਦੇ ਹਾਂ। ਬਹੁਤ ਸਾਰੇ ਕਿਸਾਨ ਵੀਰ ਅਜਿਹੇ ਵੀ ਨੇ ਜਿਹੜੇ ਬਾਸਮਤੀ ਦੀਆਂ ਸਾਰੀਆਂ ਕਿਸਮਾਂ ਨੂੰ ਇੱਕੋ ਹੀ ਵੇਲੇ ਲਗਾ ਦਿੰਦੇ ਨੇ, ਭਾਵੇਂ ਕੋਈ ਅਗੇਤੀ ਲੱਗਣ ਵਾਲੀ ਕਿਸਮ ਹੈ ਜਾਂ ਕੋਈ ਲੇਟ ਲੱਗਣ ਵਾਲੀ ਕਿਸਮ ਹੈ। ਉਹਨਾਂ ਮੁਤਾਬਕ ਬਾਸਮਤੀ ਬਾਸਮਤੀ ਹੈ, ਅਗੇਤੀ ਲੱਗਣ ਨਾਲ ਜਾਂ ਪਛੇਤੀ ਲੱਗਣ ਨਾਲ ਕੋਈ ਫਰਕ ਨਹੀਂ ਪੈਂਦਾ। ਪਹਿਲਾਂ ਪਰਮਲ ਕਿਸਮਾਂ ਉਹ ਲਾਉਂਦੇ ਨੇ, ਬਾਅਦ ਵਿੱਚ ਬਾਸਮਤੀ ਲਗਾ ਦਿੰਦੇ ਨੇ। ਕਿਸਮ ਭਾਵੇਂ ਕੋਈ ਹੋਵੇ, ਜਿੰਨੇ ਮਰਜ਼ੀ ਸਮੇਂ ਵਾਲੀ ਹੋਵੇ, ਇਹਦੇ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਅਸਲ ਵਿੱਚ ਇਸ ਤਰ੍ਹਾਂ ਨਹੀਂ ਹੈ। ਬਾਸਮਤੀ ਦੀਆਂ ਕੁਝ ਕਿਸਮਾਂ ਜ਼ਿਆਦਾ ਸਮਾਂ ਲੈਂਦੀਆਂ ਨੇ, ਕੁਝ ਕਿਸਮਾਂ ਘੱਟ ਸਮਾਂ ਲੈਂਦੀਆਂ ਨੇ। ਇਸ ਲਈ ਉਹਨਾਂ ਦੀ ਪਨੀਰੀ ਦੀ ਬਿਜਾਈ ਦਾ ਸਮਾਂ ਅਤੇ ਟਰਾਂਸਪਲਾਂਟਿੰਗ ਦਾ ਸਮਾਂ ਵੀ ਅਲੱਗ-ਅਲੱਗ ਹੈ। ਜੇਕਰ ਆਪਾਂ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ ਨੂੰ ਲੇਟ ਕਿਸਮਾਂ ਦੇ ਵਿੱਚ ਲਗਾ ਦਿਆਂਗੇ ਤਾਂ ਨਾ ਝਾੜ ਪੂਰਾ ਮਿਲਦਾ, ਨਾ ਹੀ ਵਧੀਆ ਕੁਆਲਿਟੀ ਮਿਲਦੀ ਹੈ। ਇਸੇ ਤਰ੍ਹਾਂ ਜੇਕਰ ਲੇਟ ਲੱਗਣ ਵਾਲੀਆਂ ਕਿਸਮਾਂ ਜੋ ਥੋੜ੍ਹਾ ਸਮਾਂ ਲੈਂਦੀਆਂ ਨੇ, ਉਹਨਾਂ ਨੂੰ ਆਪਾਂ ਅਗੇਤੀਆਂ ਲਗਾ ਦਈਏ ਤਾਂ ਕੁਆਲਿਟੀ ਅਤੇ ਝਾੜ ਦੋਵੇਂ ਠੀਕ ਨਹੀਂ ਰਹਿੰਦੇ। ਇਸ ਲਈ ਇਹ ਜ਼ਰੂਰੀ ਹੈ, ਜਿਹੜੀਆਂ ਅਗੇਤੀਆਂ ਕਿਸਮਾਂ ਨੇ ਉਹਨਾਂ ਦੀ ਪਨੀਰੀ ਦੀ ਬਿਜਾਈ ਆਪਾਂ ਅਗੇਤੀ ਕਰੀਏ, ਜੋ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਨੇ ਉਹਨਾਂ ਦੀ ਬਿਜਾਈ ਆਪਾਂ ਲੇਟ ਕਰੀਏ। ਹੁਣ ਅਗੇਤੀਆਂ ਲੱਗਣ ਵਾਲੀਆਂ ਕਿਸਮਾਂ ਦੀ ਪਨੀਰੀ ਦੀ ਬਿਜਾਈ ਦਾ ਜਿਹੜਾ ਸਮਾਂ ਸ਼ੁਰੂ ਹੋ ਚੁੱਕਿਆ, ਇਸ ਲਈ ਕਿਹੜੀਆਂ-ਕਿਹੜੀਆਂ ਕਿਸਮਾਂ ਦੀ ਪਨੀਰੀ ਹੁਣ ਆਪਾਂ ਬੀਜ ਸਕਦੇ ਹਾਂ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜੋ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜਾਣਕਾਰੀ ਹੈ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੀਆਂ-ਕਿਹੜੀਆਂ ਕਿਸਮਾਂ ਦੀ ਪਨੀਰੀ ਦੀ ਬਿਜਾਈ ਦਾ ਸਮਾਂ ਹੁਣ ਚੱਲ ਰਿਹਾ। ਜ਼ਿਆਦਾ ਸਮਾਂ ਲੈਣ ਵਾਲੀਆਂ ਅਗੇਤੀਆਂ ਕਿਸਮਾਂ ਅਤੇ ਵਧੀਆ ਕਿਸਮ ਦੀ ਬਾਸਮਤੀ ਜਿਹੜੀ ਹੁੰਦੀ ਹੈ, ਜਿਹਦਾ ਰੇਟ ਬਾਜ਼ਾਰ ਦੇ ਵਿੱਚ ਆਪਾਂ ਨੂੰ ਜ਼ਿਆਦਾ ਮਿਲਦਾ, ਜਿਵੇਂ 1121 ਹੈ, ਮੁਸਲ ਹੈ, 1401 ਜਿਹਨੂੰ ਕਹਿੰਦੇ ਆ, ਬਾਸਮਤੀ 1885 ਹੈ ਜਾਂ 1886 ਹੈ, ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਕਿਸਮ ਹੈ, pb 7 ਹੈ, pb 5 ਹੈ, ਜਾਂ ਇੱਕ ਨਵੀਂ ਕਿਸਮ 1985 ਆਈ ਹੈ। ਇਹ ਸਾਰੀਆਂ ਕਿਸਮਾਂ ਦੀ ਬਿਜਾਈ ਦਾ ਸਮਾਂ ਹੁਣ ਇਸ ਵੇਲੇ ਚੱਲ ਰਿਹਾ। 1 ਜੂਨ ਤੋਂ 15 ਜੂਨ ਤੱਕ ਇਹ ਸਾਰੀਆਂ ਕਿਸਮਾਂ ਦੀ ਪਨੀਰੀ ਦੀ ਬਿਜਾਈ ਆਪਾਂ ਹੁਣ ਕਰ ਸਕਦੇ ਹਾਂ।
10 ਜੁਲਾਈ ਤੋਂ ਟਰਾਂਸਪਲਾਂਟਿੰਗ ਸ਼ੁਰੂ ਕਰ ਸਕਦੇ ਹਾਂ। ਫਿਰ ਜਿਹੜੀਆਂ ਲੇਟ ਕਿਸਮਾਂ ਨੇ ਥੋੜ੍ਹਾ ਉਹਨਾਂ ਦਾ ਜਿਨ੍ਹਾਂ ਦਾ ਰੇਟ ਘੱਟ ਲੱਗਦਾ, ਜਿਵੇਂ 1509 ਆ ਜਾਂ 1692 ਆ, 1847 ਵੀ ਇਹਦੇ 'ਚ ਆ ਜਾਂਦੀ ਆ, ਇਹ ਥੋੜ੍ਹੀਆਂ ਲੇਟ ਲੱਗਦੀਆਂ ਨੇ। ਇਹਨਾਂ ਦੀ ਪਨੀਰੀ ਦੀ ਬਿਜਾਈ ਦਾ ਜਿਹੜਾ ਸਮਾਂ ਉਹ ਆਪਾਂ ਨੂੰ 15 ਜੂਨ ਤੋਂ ਪਨੀਰੀ ਲਾਉਣੀ ਚਾਹੀਦੀ ਹੈ। ਇਸ ਲਈ ਜੇਕਰ ਆਪਾਂ 15 ਜੂਨ ਤੱਕ ਬਾਸਮਤੀ ਦੀ ਬਿਜਾਈ ਕਰਨੀ ਆ ਤਾਂ ਹੁਣ ਜਿਹੜੀਆਂ ਅਗੇਤੀਆਂ ਕਿਸਮਾਂ 'ਚੋਂ ਕਰ ਸਕਦੇ ਹਾਂ 15 ਜੂਨ ਤੱਕ। 15 ਜੂਨ ਤੋਂ ਬਾਅਦ ਫਿਰ ਜੇ ਆਪਾਂ ਕਰਨੀ ਹੈ ਤਾਂ ਫਿਰ ਆਪਣੇ ਕੋਲੇ 1509 ਹੈ, 1692, 1847 ਨੇ, ਇਹ ਕਰ ਸਕਦੇ ਹਾਂ। ਸੋ ਹੁਣ ਆਪਾਂ ਅਗੇਤੀਆਂ ਕਿਸਮਾਂ, ਇਹਨਾਂ ਦਾ ਆਪਾਂ ਨੂੰ ਝਾੜ ਵੀ ਵਧੀਆ ਮਿਲਦਾ, ਰੇਟ ਵੀ ਜ਼ਿਆਦਾ ਮਿਲਦਾ। ਇਹਨਾਂ ਦੇ ਵਿੱਚੋਂ ਇੱਕ ਦੋ ਦਿਨਾਂ ਦੇ ਵਿੱਚ ਜੇ ਆਪਾਂ ਬਿਜਾਈ ਕਰਨੀ ਹੈ ਤਾਂ 1121 ਹੈ, ਮੁਸਲ 1401 ਹੈ, 1885 ਹੈ, 1886 ਹੈ, 1985 ਹੈ ਜਾਂ ਫਿਰ PB 7 ਹੈ, PB 5 ਹੈ, ਇਹ ਕਿਸਮਾਂ ਦੀ ਪਨੀਰੀ ਹੁਣ ਆਪਾਂ ਬੀਜ ਸਕਦੇ ਹਾਂ। ਵਧੀਆ ਸਮਾਂ ਇਹਨਾਂ ਦਾ ਚੱਲ ਰਿਹਾ। ਜੇਕਰ ਘੱਟ ਸਮੇਂ ਵਾਲੀਆਂ ਕਿਸਮਾਂ ਦੀ ਪਨੀਰੀ ਲਾਉਣੀ ਹੈ ਫਿਰ ਆਪਾਂ ਨੂੰ ਉਹਦੇ ਵਾਸਤੇ ਥੋੜ੍ਹਾ ਜਿਹਾ ਹਾਲੇ ਰੁਕ ਜਾਣਾ ਚਾਹੀਦਾ। ਜੇ ਆਪਾਂ 1509 ਲਾਉਣੀ ਹੈ ਜਾਂ 1692 ਸੋਚਦੇ ਹਾਂ, 1847 ਸੋਚਦੇ ਹਾਂ, ਤਾਂ ਫਿਰ ਕੁਛ ਦਿਨ ਰੁਕ ਜਾਓ, 15 ਜੂਨ ਤੋਂ ਬਾਅਦ ਫਿਰ ਇਹ ਕਿਸਮਾਂ ਦੀ ਪਨੀਰੀ ਲਗਾਇਓ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਫਿਰ ਤੋਂ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।